ਪੰਜਾਬ ਵਿੱਚ ਆਮ ਮਿਲਣ ਵਾਲਾ ਇਹ ਸ਼ਿਕਾਰੀ ਪੰਛੀ ਫੈਲਕੋਨੀਫਾਰਮੀਜ਼ ਵਰਗ ਅਤੇ ਐਕਸਿਪੀਟਰਾਈਡੀ ਕੁਲ ਨਾਲ ਸੰਬੰਧਿਤ ਹੈ। ਇਸ ਦਾ ਰੰਗ ਅੰਬਰੀ ਭੂਰੇ ਤੋਂ ਲੈ ਕੇ ਮਟਿਆਲਾ ਵੀ ਹੋ ਸਕਦਾ ਹੈ। ਇਸ ਦੇ ਸਿਰ ਦੀ ਖਾਸ ਕਿਸਮ ਦੀ ਬਣਤਰ ਇਸ ਨੂੰ ਹੋਰ ਪੰਛੀਆਂ ਨਾਲੋਂ ਨਿਖੇੜਦੀ ਹੈ। ਉਕਾਬ ਦੀ ਚੁੰਝ ਮੁੜਵੀਂ ਤੇ ਮਜ਼ਬੂਤ, ਗਿੱਧਾਂ ਵਾਂਗ ਜ਼ਰਾ ਗੋਲਾਈ ਵਿੱਚ ਪਰ ਵਧੇਰੇ ਲੰਮੀ ਹੁੰਦੀ ਹੈ। ਇਸ ਦੇ ਖੰਭ ਲੰਬੇ ਅਤੇ ਕਾਫ਼ੀ ਚੌੜੇ ਹੁੰਦੇ ਹਨ। ਖੰਭ ਜੇਕਰ ਬੰਦ ਹੋਣ ਤਾਂ ਪੂਛ ਦੀ ਨੋਕ ਤੱਕ ਪਹੁੰਚ ਸਕਦੇ ਹਨ। ਖੰਭਾਂ ਦੀ ਬਣਤਰ ਅਜਿਹੀ ਹੁੰਦੀ ਹੈ ਕਿ ਉਕਾਬ ਇਹਨਾਂ ਨੂੰ ਬਿਨਾਂ ਹਿਲਾਏ ਸਿਰਫ਼ ਪਸਾਰ ਕੇ ਹੀ ਹਵਾ ਵਿੱਚ ਅਡੋਲ ਉੱਡਦਾ ਰਹਿੰਦਾ ਹੈ। ਕਈ ਉਕਾਬਾਂ ਦੇ ਸਿਰ ਅਤੇ ਗਰਦਨ ਉੱਤੇ ਖੰਭ ਵੀ ਹੁੰਦੇ ਹਨ। ਇਸ ਦੇ ਪੰਜੇ ਬਹੁਤ ਨਰੋਏ ਅਤੇ ਸ਼ਿਕਾਰ ਫੜਨ ਲਈ ਲਾਹੇਵੰਦ ਹੁੰਦੇ ਹਨ। ਪੰਜਾਬ ਵਿੱਚ ਉਕਾਬ ਬਸਤੀਆਂ ਦੇ ਨੇੜੇ ਪਰ ਖੁੱਲ੍ਹੀਆਂ ਥਾਵਾਂ 'ਤੇ ਇਕੱਲਾ ਹੀ ਬੈਠਾ ਦਿਖਾਈ ਦਿੰਦਾ ਹੈ। ਇਹ ਆਮ ਤੌਰ 'ਤੇ ਜਿਉਂਦਾ ਸ਼ਿਕਾਰ ਖਾਂਦਾ ਹੈ, ਪਰ ਕਦੀ-ਕਦੀ ਲੋੜ ਪੈਣ 'ਤੇ ਮੁਰਦਾਰ ਵੀ ਨਹੀਂ ਛੱਡਦਾ। ਇਹ ਸ਼ਿਕਰੇ ਆਦਿ ਹੋਰ ਪੰਛੀਆਂ ਤੋਂ ਵੀ ਉਹਨਾਂ ਦਾ ਸ਼ਿਕਾਰ ਖੋਹ ਕੇ ਲੈ ਜਾਂਦਾ ਹੈ। ਸਹੇ, ਜੰਗਲੀ ਚੂਹੇ ਅਤੇ ਹੋਰ ਪੰਛੀ ਇਸ ਦੇ ਸ਼ਿਕਾਰ ਹਨ। ਸੁਨਹਿਰੀ ਉਕਾਬ ਬਾਰਾਂਸਿੰਗਾ ਫੜਨ ਦੇ ਕੰਮ ਆਉਂਦਾ ਹੈ। ਪੰਛੀਆਂ ਅਤੇ ਸਹੇ ਸਮੁੰਦਰੀ ਉਕਾਬ ਦਾ ਸ਼ਿਕਾਰ ਹਨ। ਇੱਕ ਗੰਜਾ ਉਕਾਬ ਵੀ ਹੁੰਦਾ ਹੈ, ਜੋ ਅਮਰੀਕਾ ਵਿੱਚ ਲੱਭਦਾ ਹੈ। ਸਭ ਤੋਂ ਵੱਡਾ ਉਕਾਬ ਬਾਂਦਰਖਾਨਾ ਹੈ। ਪੰਜਾਬ ਵਿੱਚ ਮਿਲਣ ਵਾਲਾ ਉਕਾਬ ਛੋਟੇ-ਛੋਟੇ ਤੀਲਿਆਂ ਦਾ ਆਲ੍ਹਣਾ ਬਣਾ ਕੇ ਉਸ ਵਿੱਚ ਘਾਹ ਅਤੇ ਪੱਤਿਆਂ ਦੀ ਤਹਿ ਲਾ ਲੈਂਦਾ ਹੈ। ਮਾਦੀਨ ਇੱਕ ਵਾਰੀ ਵਿੱਚ ਦੋ ਜਾਂ ਤਿੰਨ ਅੰਡੇ ਦਿੰਦੀ ਹੈ। ਅੰਡਿਆਂ ਉੱਤੇ ਭੂਰੇ ਰੰਗ ਦੇ ਟਿਮਕਣੇ ਹੁੰਦੇ ਹਨ। ਨਰ ਅਤੇ ਮਾਦਾ ਦੋਵੇਂ ਹੀ ਆਲ੍ਹਣਾ ਬਣਾਉਣ ਦਾ ਕੰਮ ਕਰਦੇ ਹਨ। ਇਹ ਬੱਚੇ ਵੀ ਇਕੱਠੇ ਹੀ ਪਾਲਦੇ ਹਨ। ਅੰਡੇ ਸੇਣ ਦਾ ਕੰਮ ਮਾਦੀਨ ਕਰਦੀ ਹੈ, ਜੋ ਨਰ ਨਾਲੋਂ ਵੱਡੀ ਹੁੰਦੀ ਹੈ।